ਜਵਾਬਦੇਹ ਆ, ਪੁਲਿਸ ਗੁਨਾਹਗਾਰ ਆ। ਟਾਈਮ ਨਹੀਂ ਓਵਰ ਹੋਇਆ, ਅਸੀਂ ਗੇਟ ਤੇ ਆ ਗਏ ਆ।
ਚਲੋ ਚੌਂਕ 'ਚ, ਚੌਂਕ ਦੇ ਵਿੱਚ ਆ ਜਾਓ।
ਅਸੀਂ
ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇਸ ਵਕਤ ਮੋਗਾ ਜ਼ਿਲ੍ਹੇ ਦੇ ਵਿੱਚ ਹਲਕਾ ਬਾਘਾ ਪੁਰਾਣਾ ਦੇ ਵਿੱਚ ਮੌਜੂਦ ਹੈ, ਸ਼ਹਿਰ ਬਾਘਾ ਪੁਰਾਣਾ। ਜੇ ਗੱਲ ਕੀਤੀ ਜਾਵੇ, 21 ਦਸੰਬਰ ਦੀ ਤਰੀਕ ਦਿੱਤੀ ਗਈ ਸੀ ਜਿਹੜੀਆਂ ਨਗਰ ਪੰਚਾਇਤ ਤੇ ਨਗਰ ਕੌਂਸਲ ਦੀਆਂ ਚੋਣਾਂ ਦੀ, ਜਿਸ ਦੇ ਵਿੱਚ ਮੋਗਾ ਜ਼ਿਲ੍ਹੇ ਦੇ ਜਿਹੜੇ ਕਸਬੇ ਬਾਘਾ ਪੁਰਾਣਾ, ਧਰਮਕੋਟ ਤੇ ਫਤਿਹਗੜ੍ਹ ਪੰਜਤੂਰ ਦੇ ਵਿੱਚ ਅੱਜ ਇਲੈਕਸ਼ਨ ਹੋਣੀ ਸੀ। ਪਰ ਕੀ ਕਾਰਨ ਹੈ ਕਿ ਅੱਜ ਧਰਮਕੋਟ ਦੇ ਵਿੱਚ ਵੀ ਇਲੈਕਸ਼ਨ ਹੈ ਜਿਹੜੀ ਨਹੀਂ ਹੋ ਰਹੀ, ਫਤਿਹਗੜ੍ਹ ਪੰਜਤੂਰ ਦੇ ਵਿੱਚ ਵੀ, ਤੇ ਬਾਘਾ ਪੁਰਾਣਾ ਦੇ ਕੀ ਹਾਲਾਤ ਨੇ, ਉਹ ਆਪਾਂ ਅੱਜ ਗੱਲਬਾਤ ਕਰਦੇ ਹਾਂ। ਮੇਰੇ ਨਾਲ ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਮੌਜੂਦ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਕਿੰਨੀਆਂ ਕੁ ਜਿਹੜੀਆਂ ਇਹ ਨਗਰ ਕੌਂਸਲ ਚੋਣਾਂ ਹੈ ਪਾਰਦਰਸ਼ੀ ਨੇ ਤੇ ਕਿੰਨਾ ਕੁ ਧੱਕਾ ਹੈ, ਇਸ ਦਾ ਨਿਚੋੜ ਕੱਢਾਂਗੇ। ਪਹਿਲਾਂ ਆਪਾਂ ਆਓ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਵਕਤ ਰਣਜੀਤ ਸਿੰਘ ਜੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਰਣਜੀਤ ਸਿੰਘ ਜੀ, ਤੁਸੀਂ ਖੁਦ ਕੈਂਡੀਡੇਟ ਸੀਗੇ?
ਜੀ ਕੀ ਫਤਿਹ। ਨਹੀਂ, ਐਕਚੁਅਲੀ ਮੇਰੀ ਵਾਈਫ ਕੈਂਡੀਡੇਟ ਸੀ, ਕਿਉਂਕਿ ਸਾਡਾ ਲੇਡੀਜ਼ ਰਿਜ਼ਰਵ ਵਾਰਡ ਹੈ।
ਕਿੰਨਾ ਵਾਰਡ, ਕਿਹੜਾ ਵਾਰਡ ਹੈ?
ਵਾਰਡ ਨੰਬਰ 9 ਬਾਘਾ ਪੁਰਾਣਾ ਜੀ।
ਜੀ।
ਤੇ
ਜਿਸ ਢੰਗ ਦੇ ਨਾਲ ਉਸ ਦਿਨ ਨਾਮਜ਼ਦਗੀਆਂ ਵਾਲੇ ਦਿਨ ਪਹਿਲਾਂ ਵੀ ਧਰਨਾ ਦੇਣਾ ਪਿਆ ਸ਼੍ਰੋਮਣੀ ਅਕਾਲੀ ਦਲ ਨੂੰ ਵੀ, ਕਾਂਗਰਸ ਨੇ ਵੀ ਉਸ ਦਿਨ ਉਹ ਸ਼ੋਰ ਸ਼ਰਾਬਾ ਕੀਤਾ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ। ਦਰਅਸਲ ਬਾਘਾ ਪੁਰਾਣਾ ਦੇ ਵਿੱਚ ਹੋ ਕੀ ਰਿਹਾ ਹੈ? ਕੀ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਨਾਮਜ਼ਦਗੀਆਂ ਭਰੀਆਂ ਗਈਆਂ ਜਾਂ ਜਿਹੜੇ ਉਮੀਦਵਾਰ ਬਣਾਏ ਗਏ, ਅੱਜ ਜਿਹੜਾ 21 ਦਸੰਬਰ ਚੋਣਾਂ ਦਾ ਸਮਾਂ ਸੀ, ਕਿਉਂ ਨਹੀਂ ਅੱਜ ਚੋਣ ਹੋ ਰਹੀ ਹੈ?
ਚੋਣ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਸਰਕਾਰ ਚੋਣਾਂ ਚਾਹੁੰਦੀ ਹੀ ਨਹੀਂ ਸੀ। ਕਿਉਂਕਿ ਸਰਕਾਰ ਨੇ ਜੋ ਆਪਦੇ 3 ਸਾਲ ਦਾ ਜਿਹੜਾ ਕਾਰਜਕਾਲ ਹੈ, ਉਹ ਲੋਕਾਂ ਦੇ ਸਾਹਮਣੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਅਗਰ ਇਲੈਕਸ਼ਨ ਪਾਰਦਰਸ਼ੀ ਢੰਗ ਨਾਲ ਹੁੰਦੇ ਆ ਤਾਂ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ। ਇਸ ਕਰਕੇ ਉਹਨਾਂ ਦਾ ਜਿਹੜੀ ਮਨਸ਼ਾ ਸੀਗੀ, ਉਹ ਚੋਣਾਂ ਨਾ ਕਰਾਉਂਦੇ ਸੀਗੀ। ਇਸੇ ਲਈ ਚੋਣ ਕਮਿਸ਼ਨ ਨੇ ਵੀ ਤੁਸੀਂ ਦੇਖਿਆ ਹੋਊਗਾ ਕਿ 8 ਤਰੀਕ ਨੂੰ ਜਿਹੜਾ ਹੈਗਾ ਐਲਾਨ ਕੀਤਾ, 9 ਤੋਂ 12 ਸਿਰਫ ਜਿਹੜੇ 4 ਦਿਨ ਜਿਹੜੇ ਹੈਗੇ ਉਹ ਨਾਮਜ਼ਦਗੀ ਲਈ ਦਿੱਤੇ। 4 ਦਿਨਾਂ ਦੇ ਵਿੱਚ ਵੀ ਤੁਸੀਂ ਇੱਕ ਇਹ ਦੇਖੋ ਕਿ ਫਾਈਲ ਨੂੰ ਤਿਆਰ ਕਰਨਾ, ਉਹਦੇ ਡਾਕੂਮੈਂਟ, ਐਨਓਸੀ ਵਗੈਰਾ ਤਿਆਰ ਕਰਨੀਆਂ। ਚਲੋ ਅਸੀਂ ਇੱਕ ਕੈਂਡੀਡੇਟ ਆ, ਸਾਨੂੰ ਵੀ ਪਤਾ ਹੈ ਕਿ ਕਿਸ ਚੀਜ਼ਾਂ ਦੀ ਲੋੜ ਹੈ, ਕਿਸ ਚੀਜ਼ਾਂ ਦੀ ਨਹੀਂ। ਲੇਕਿਨ ਜਿਹੜੇ ਆਰਓ ਹੁੰਦੇ ਆ, ਉਹ ਤਾਂ ਇੱਕ ਸਰਕਾਰ ਦੇ ਨੁਮਾਇੰਦੇ ਵੀ ਹੁੰਦੇ ਆ ਤੇ ਉਹਨਾਂ ਨੂੰ ਟੋਟਲ ਸਾਰਾ ਪ੍ਰੋਸੈਸ ਪਤਾ ਹੁੰਦਾ। ਅਸੀਂ 9 ਤਰੀਕ ਨੂੰ ਆਪਦੀਆਂ ਫਾਈਲਾਂ ਨੂੰ ਅਸੀਂ ਤਿਆਰ ਕੀਤਾ।
ਇੱਕ ਐਡਵੋਕੇਟ ਰਾਹੀਂ ਅਸੀਂ ਤਿਆਰ ਕੀਤਾ ਤਾਂ ਜੋ ਕਿ ਉਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਨਾ ਰਵੇ। ਜਦੋਂ ਅਸੀਂ 10 ਤਰੀਕ ਨੂੰ ਫਾਈਲਾਂ ਜਮ੍ਹਾਂ ਕਰਾਉਣ ਜਾਂਦੇ ਹਾਂ, ਕਿਉਂਕਿ ਉਸ ਸਮੇਂ ਕੀ ਸੀਗਾ ਕਿ ਉਹਨਾਂ ਨੂੰ ਇਹ ਸੀਗਾ ਕਿ ਹਲੇ ਇੱਕ ਦੋ ਦਿਨ ਤਾਂ ਫਾਈਲਾਂ ਤਿਆਰ ਕਰਨ ਨੂੰ ਲੱਗਣਗੇ। ਜਦੋਂ ਅਸੀਂ ਜਾਂਦੇ ਹਾਂ ਤਾਂ ਅਸੀਂ ਖਿੜਕੀ ਤੇ ਜਾਂਦੇ ਹਾਂ, ਤਾਂ ਖਿੜਕੀ ਤੇ ਸਾਡੀ ਜਿਹੜੀ ਫਾਈਲ ਉਹ ਖੋਹਣ ਦਾ ਯਤਨ ਕੀਤਾ ਜਾਂਦਾ। ਤਾਂ ਹਾਂਜੀ, ਫਾਈਲ ਖੋਹਣ ਦਾ ਯਤਨ ਕੀਤਾ ਜਾਂਦਾ।
ਫਾਈਲ ਖੋਹਣ ਦਾ ਯਤਨ ਕੀਤਾ ਜਾਂਦਾ?
ਪਰ ਉਸ ਟਾਈਮ ਉਹਨਾਂ ਨੂੰ ਇੰਨਾ ਪਤਾ ਨਹੀਂ ਸੀਗਾ ਕਿ ਵੀ ਅਸੀਂ ਬੰਦੇ ਘੱਟ ਆ, ਇਹਨਾਂ ਨਾਲ ਵੀ ਬੰਦੇ ਹੈਗੇ ਆ। ਤੇ ਉਸ ਸਮੇਂ ਅਸੀਂ ਜਿਹੜੀ ਆਪਦੀ ਫਾਈਲ ਦੀ ਜਿਹੜੀ ਅਸੀਂ ਰਾਖੀ ਕਰ ਲਈ।
ਕਰ ਲਈ।
ਕਰਨ ਤੋਂ ਬਾਅਦ ਅਸੀਂ ਖਿੜਕੀ ਦੇ ਉੱਪਰ ਆਰਓ ਨੂੰ ਫਾਈਲ ਦਿੱਤੀ। ਆਰਓ ਨੇ ਸਾਡੀ ਫਾਈਲ ਚਲਾ ਕੇ ਮਾਰੀ, ਇਹਦੇ ਵਿੱਚ ਐਨਓਸੀ ਨਹੀਂ ਹੈ। ਜਦੋਂ ਕਿ ਸਰਕਾਰੀ ਹਰ ਇੱਕ ਅਫਸਰ ਨੂੰ ਪਤਾ ਹੈ ਕਿ ਜਦੋਂ ਕਿ ਬੰਦਾ ਆਪਦਾ ਸਵੈ ਘੋਸ਼ਣਾ ਪੱਤਰ ਲਗਾ ਦਿੰਦਾ ਹੈ, ਸੈਲਫ ਡਿਕਲੇਰੇਸ਼ਨ ਲਗਾ ਦਿੰਦਾ ਹੈ, ਤਾਂ ਐਨਓਸੀ ਦੀ ਲੋੜ ਨਹੀਂ ਹੁੰਦੀ। ਸਾਡੀ ਫਾਈਲ ਉਹਨਾਂ ਨੇ ਚਲਾ ਕੇ ਮਾਰੀ ਕਿ ਤੁਹਾਡੇ ਐਨਓਸੀ ਨਹੀਂ। ਫਿਰ ਅਸੀਂ ਜਿਹੜੀ ਹੈਗੀ ਆ ਸਾਡੇ ਨਾਲ ਸਾਡੇ
ਆਰਓ ਸਾਹਿਬ ਤੁਹਾਡੇ ਹਿਸਾਬ ਨਾਲ ਵੀ ਪ੍ਰਭਾਵ ਹੇਠਾਂ ਸੀਗੇ?
ਮੈਂ ਤੁਹਾਨੂੰ ਦੱਸਦਾ ਜੀ, ਉਸ ਤੋਂ ਬਾਅਦ ਕੀ ਹੋਇਆ ਤੇ ਅਸੀਂ ਜਦੋਂ ਸਾਡੇ ਨਾਲ ਸਾਡੇ ਮਾਹਲਾ ਸਾਹਿਬ ਸਾਡੇ ਨਾਲ ਸੀ, ਕਿਉਂਕਿ ਕੈਂਡੀਡੇਟ ਦੇ ਹਰ ਇੱਕ ਕੈਂਡੀਡੇਟ ਦੇ ਨਾਲ ਉਹ ਖੜੇ ਸੀਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਹੋ ਸਕਦਾ ਕਿ ਸਾਡੇ ਇਕੱਲੇ ਇਕੱਲੇ ਕੈਂਡੀਡੇਟ ਦੇ ਉੱਪਰ ਜਾਂ ਫਾਈਲਾਂ ਨੂੰ ਖੋਹਿਆ ਜਾਵੇ ਜਾਂ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਦਬਾਇਆ ਜਾਵੇ, ਗੜਬੜ ਹੋਵੇ, ਇਸ ਕਰਕੇ ਨਾਲ ਸੀ।
ਗੜਬੜ ਹੋ ਸਕਦੀ ਹੈ।
ਜਦੋਂ ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਤੁਸੀਂ ਫਾਈਲਾਂ ਦਿਓ, ਐਨਓਸੀ ਦੀ ਲੋੜ ਨਹੀਂ। ਅਸੀਂ ਦੁਬਾਰਾ ਉਹਨਾਂ ਨੂੰ ਫਾਈਲ ਦਿੱਤੀ ਕਿ ਸਾਨੂੰ ਐਨਓਸੀ ਦੀ ਜਿਹੜੀ ਹੈਗੀ ਆ ਲੋੜ ਨਹੀਂ। ਇੱਕ ਲੇਡੀਜ਼, ਮੇਰੀ ਵਾਈਫ ਜਿਹੜੀ ਹੈਗੀ ਆ, ਉਹਨਾਂ ਨੇ ਆਪਦੇ ਹੱਥੀਂ ਦੋ ਵਾਰੀ ਫਾਈਲ ਦਿੱਤੀ। ਆਰਓ ਨੇ ਦੋਨੇ ਵਾਰੀ ਫਾਈਲ ਜਿਹੜੀ ਹੈਗੀ ਆ ਬਾਰੀ ਤੋਂ ਬਾਹਰ ਸੁੱਟ ਦਿੱਤੀ ਕਿ ਮੈਂ ਇਹਨੂੰ ਨਹੀਂ ਐਕਸੈਪਟ ਕਰੂੰਗਾ। ਮਤਲਬ ਕੀ ਸੀ, ਉਹਨਾਂ ਨੇ ਟਾਈਮ 4 ਦਿਨ ਦਾ ਟਾਈਮ ਸੀ, ਇੱਕ ਦਿਨ ਫਾਈਲ ਜਿਹੜਾ ਬਣਾਉਣ ਤੇ ਤੁਹਾਨੂੰ ਪਤਾ ਸੀ ਲੰਘ ਗਿਆ, 3 ਦਿਨ ਰਹਿ ਗਏ, ਉਹਨਾਂ ਨੇ ਇੱਕ ਦਿਨ ਜਿਹੜਾ ਉਹ ਲੰਘਾ ਲਿਆ ਕਿ ਤੁਹਾਡੇ ਕੋਲ ਐਨਓਸੀ ਨਹੀਂ।
ਲੰਘ ਜਾਂਦਾ।
ਜਿਹੜੇ ਬਾਕੀ ਬਚਦੇ 2 ਦਿਨ ਸੀ, ਕਿਉਂਕਿ ਉਹਨਾਂ ਦੀ ਮਨਸ਼ਾ ਇਹੀ ਸੀ ਕਿ ਆਪਾਂ ਜਿਹੜੇ ਇਲੈਕਸ਼ਨ ਕਰਾਉਣੇ ਨਹੀਂ, ਕਿਸੇ ਦੀ ਨਾਮਜ਼ਦਗੀਆਂ ਹੋਣ ਹੀ ਨਾ ਦਿਓ। ਤਾਂ ਸ਼ਾਮ ਨੂੰ ਜਦੋਂ ਆਰਓ ਨਾਲ ਅਸੀਂ ਗੱਲ ਕੀਤੀ, ਇੱਕ ਤੁਸੀਂ ਮੇਰੀ ਵੀਡੀਓ ਵੀ ਦੇਖੀ ਹੋਗੀ ਕਿ ਮੈਂ ਬਹਿਸ ਕਰ ਰਿਹਾ ਸੀ ਆਰਓ ਨਾਲ।
ਜੀ ਜੀ
ਤਾਂ ਆਰਓ ਕਹਿੰਦਾ ਨਹੀਂ ਜੀ, ਮੈਨੂੰ ਪਤਾ ਜੀ, ਆਪਾਂ ਬਿਨਾਂ ਐਨਓਸੀ ਤੇ ਕੱਲ੍ਹ ਨੂੰ 11 ਵਜੇ ਤੁਹਾਡੀ ਜਿਹੜੀ ਫਾਈਲ ਅਸੈਪਟ ਕਰ ਲਾਵਾਂਗੇ।
ਲੈ ਲਾਂਗੇ।
ਮੈਨੂੰ ਪਤਾ ਕਿ ਮੇਰਾ ਕੀ ਪ੍ਰੋਟੋਕੋਲ ਹੈ। ਮੈਂ ਕਿਹਾ ਸਰ, ਜੇ ਤੁਹਾਨੂੰ ਪਤਾ ਕਿ ਤੁਹਾਡਾ ਕੀ ਪ੍ਰੋਟੋਕੋਲ ਹੈ, 50 ਬੰਦੇ ਸਾਡੀ ਫਾਈਲ ਖੋਹਣ ਵਾਸਤੇ ਖੜੇ ਆ, ਤਾਂ ਕੱਲ੍ਹ ਨੂੰ ਅਸੀਂ ਨਾਮਜ਼ਦਗੀ ਲਈ ਅਸੀਂ 50 ਬੰਦੇ ਅੰਦਰ ਲੈ ਕੇ ਤੁਹਾਡੇ ਕਹਿਣ ਦਾ ਮਤਲਬ ਇਹੀ ਪ੍ਰੋਟੋਕੋਲ ਆ, ਕੱਲ੍ਹ ਨੂੰ ਸਾਡੇ ਨਾਲ ਵੀ ਫਿਰ 50 ਬੰਦੇ ਆਉਣਗੇ। ਤਾਂ ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਮਨਸ਼ਾ ਨਹੀਂ ਸੀ, ਅਸੀਂ ਕਿਹਾ ਵੀ ਤੁਹਾਡੇ ਕੋਲ ਟਾਈਮ ਕੀ ਹੋਇਆ? ਕਹਿੰਦੇ ਵੀ 3 ਵੱਜ ਗਏ, ਵੀ ਮੈਂ ਆਪਦੀ ਜਿਹੜੀ ਆ ਲਿਸਟ ਜਿਹੜੀ ਹੈਗੀ ਉੱਪਰ ਭੇਜ ਚੁੱਕਿਆ ਨਾਮਜ਼ਦਗੀਆਂ ਦੀ, ਅੱਜ ਕੋਈ ਵੀ ਬੰਦਾ ਇੱਥੇ ਜਿਹੜੀ ਨਾਮਜ਼ਦਗੀ ਦਾਖਲ ਕਰਨ ਨਹੀਂ ਆਇਆ।
ਨਹੀਂ ਹੈ।
ਮੈਂ ਕਿਹਾ ਸਰ, ਅਸੀਂ ਅੰਦਰ ਖੜੇ ਆ, ਇੱਕ ਪਾਲਿਸੀ ਹੁੰਦੀ ਹੈ, ਸਾਡੇ ਮਾਹਲਾ ਸਾਹਿਬ ਨੇ ਵੀ ਦੱਸਿਆ ਕਿ ਇੱਕ ਪਾਲਿਸੀ ਹੈ ਕਿ ਅਗਰ 3 ਵਜੇ ਤੱਕ ਗੇਟ ਤੋਂ ਅੰਦਰ ਕੋਈ ਵੀ ਤੁਹਾਡਾ ਕੋਈ ਕੈਂਡੀਡੇਟ ਹੈ ਆ ਗਿਆ, ਤਾਂ ਤੁਹਾਨੂੰ ਜਿੰਨਾ ਮਰਜ਼ੀ ਟਾਈਮ ਲੱਗ ਜੇ, ਤੁਹਾਨੂੰ ਉਹ ਅਸੈਪਟ ਕਰਨਾ ਪੈਣਾ।
ਆ ਗਿਆ।
ਪਰ ਉਹਨਾਂ ਨੇ ਸਾਡੀ ਇੱਕ ਨਾ ਸੁਣੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੱਲ੍ਹ ਨੂੰ 11 ਵਜੇ ਤੁਹਾਡੀਆਂ ਫਾਈਲਾਂ ਅਸੀਂ ਅਸੈਪਟ ਕਰ ਲਾਂਗੇ। ਮੀਨਸ 4 ਦਿਨ ਨਾਮਜ਼ਦਗੀਆਂ ਦੇ ਸੀ, 2 ਦਿਨ ਸਾਡੇ ਜਿਹੜੇ ਹੈਗੇ ਆ ਉਹ ਇਸ ਤਰ੍ਹਾਂ ਨਿਕਲ ਗਏ। ਜਿਹੜੇ ਅਗਲੇ 2 ਦਿਨ ਸੀ ਤਾਂ ਉਹਨਾਂ ਨੇ ਪੂਰੀ ਪਲੈਨਿੰਗ ਦੇ ਨਾਲ ਅੰਦਰ 200 ਬੰਦਾ ਬਿਠਾਇਆ ਹੋਇਆ ਸੀਗਾ, ਹਥਿਆਰ ਦੇ ਕੇ ਤਾਂ ਜੋ ਕੋਈ ਅੰਦਰ ਜਾਵੇ ਤਾਂ ਉਹਨਾਂ ਦੀ ਜਿਹੜੀ ਆ ਕੁੱਟਮਾਰ ਕਰੇ ਕੀਤੀ ਜਾਵੇ, ਫਾਈਲਾਂ ਖੋਹ ਕੇ ਪਾੜੀਆਂ ਜਾਣ। ਤੇ ਅਸੀਂ ਤਾਂ ਧੰਨਵਾਦ ਕਰਾਂਗੇ ਕਿ ਸਾਡੇ ਜਿਹੜੇ
ਕਿਹਨੇ ਬਿਠਾਇਆ ਸੀਗਾ ਉੱਥੇ?
ਦੇਖੋ ਜੀ, ਸਰਕਾਰਾਂ ਹੀ ਬਿਠਾਉਂਦੀਆਂ ਜੀ, ਸਰਕਾਰਾਂ ਦੇ ਬੰਦੇ ਆ, ਸਰਕਾਰਾਂ ਪ੍ਰਸ਼ਾਸਨ, ਦੇਖੋ ਜੀ, ਇਸ ਤੋਂ ਜ਼ਿਆਦਾ ਅਸੀਂ ਕੀ ਤੁਹਾਨੂੰ ਦੱਸ ਸਕਦੇ ਕਿ ਸਾਡੇ ਕੋਲੇ ਨਹੀਂ, ਪੂਰੇ ਮੀਡੀਆ ਕੋਲੇ ਉਹ ਵੀਡੀਓਜ਼ ਮੌਜੂਦ ਨੇ।
ਤੁਹਾਡੇ ਹਿਸਾਬ ਨਾਲ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ?
ਪੱਤਰਕਾਰਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਇੱਕ ਸ਼ਰਤ ਤੇ ਪੱਤਰਕਾਰਾਂ ਨੂੰ ਅੰਦਰ ਜਾਣ ਦਿੱਤਾ ਗਿਆ ਕਿ ਤੁਸੀਂ ਆਪਦੇ ਮੋਬਾਈਲ ਨਹੀਂ ਕੱਢੋਗੇ। ਅਸੀਂ ਜੋ ਫੋਟੋ ਤੁਹਾਨੂੰ ਪ੍ਰੋਵਾਈਡ ਕਰਾਂਗੇ, ਤੁਸੀਂ ਉਹ ਅਗਰ ਸਾਡਾ ਸਾਥ ਦੋਗੇ, ਪ੍ਰਿੰਟ ਕਰੋਗੇ ਅਖਬਾਰਾਂ ਦੇ ਵਿੱਚ ਜਾਂ ਵੀ ਨਿਊਜ਼।
ਮਤਲਬ ਮੀਡੀਆ ਦਾ ਵੀ ਮੂੰਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ।
ਕਰਤਾ ਜੀ, ਕੀਤੀ ਨਹੀਂ ਕਿ ਕਰ ਦਿੱਤਾ, ਕਿਉਂਕਿ ਅੱਗੇ ਵੀ ਦੋ ਤਿੰਨ ਘਟਨਾਵਾਂ ਅਜਿਹੀਆਂ ਮੀਡੀਆ ਨਾਲ ਹੋ ਚੁੱਕੀਆਂ ਤੇ ਮੀਡੀਆ ਇਹਨਾਂ ਦੇ ਕਹਿੰਦਾ ਭਾਵੇਂ ਉਹਨਾਂ ਨੂੰ ਡਰ ਹੈ ਕਿ ਸਾਡੇ ਨਾਲ ਵੀ ਕੱਲ ਨੂੰ ਉਹ ਘਟਨਾ ਨਾ ਵਾਪਰ ਜੇ ਜੋ ਸਾਡੇ ਸਾਥੀਆਂ ਨਾਲ ਵਾਪਰੀ ਹੈ। ਇਸ ਕਰਕੇ ਇੱਕ ਡਰ ਪੈਦਾ ਕੀਤਾ ਹੋਇਆ ਜੀ, ਡਰ ਦਾ ਮਾਹੌਲ ਪੈਦਾ ਕੀਤਾ ਹੋਇਆ, ਜਿਸ ਕਰਕੇ ਨਾ ਤਾਂ ਜੀ ਪੱਤਰਕਾਰ ਭਾਈਚਾਰਾ ਖੁੱਲ੍ਹ ਕੇ ਸਾਹਮਣੇ ਆ ਰਿਹਾ ਤੇ ਨਾ ਹੀ ਜਿਹੜੇ ਲੋਕ ਆ, ਕਿਉਂਕਿ ਹਲੇ 1.5-2 ਸਾਲ ਜਿਹੜੇ ਸਰਕਾਰ ਦੇ ਤੁਹਾਨੂੰ ਪਤਾ ਕਿ ਰਹਿੰਦੇ ਆ, ਅੱਗੇ ਆਉਣ ਨੂੰ ਲੋਕ ਝਿਜਕਦੇ ਨੇ ਕਿ ਅਗਰ ਅਸੀਂ ਅੱਜ ਅੱਗੇ ਆਉਂਦੇ ਤਾਂ ਸਾਡਾ ਨੁਕਸਾਨ ਕਰਨਗੇ, ਕਿਉਂਕਿ ਇਹਨਾਂ ਦੇ ਕੋਲ ਕੋਈ ਡਿਵੈਲਪਮੈਂਟ ਵਿਜ਼ਨ ਨਹੀਂ ਹੈਗਾ। ਇਹਨਾਂ ਕੋਲ ਇੱਕ ਹੀ ਪਾਲਿਸੀ ਆ, ਡਰਾਓ ਤੇ ਰਾਜ ਕਰੋ। ਇਹ ਡਰਾ ਕੇ ਰਾਜ ਕਰਨਾ ਚਾਹੁੰਦੇ ਆ, ਪਰ ਇਹ ਲੋਕ ਜਿਹੜੇ ਭੁੱਲ ਜਾਂਦੇ ਕਿ ਸਮਾਂ ਇੱਕੋ ਜਿਹਾ ਹਮੇਸ਼ਾ ਨਹੀਂ ਰਹਿੰਦਾ, ਸਮਾਂ ਬਦਲਦਾ ਰਹਿੰਦਾ। ਜਦੋਂ ਸਮਾਂ ਬਦਲੂਗਾ ਤਾਂ ਇਹਨਾਂ ਨੂੰ ਆਪਦੀਆਂ ਕੀਤੀਆਂ ਹੋਈਆਂ ਉਹ ਭੁਗਤਣੀਆਂ ਪੈਣਗੀਆਂ।
ਬਾਘਾ ਪੁਰਾਣਾ ਦੇ ਵੋਟਰ ਨੇ, ਜਿਹੜੇ ਆਮ ਲੋਕ ਨੇ, ਉਹਨਾਂ ਦਾ ਕੀ ਕਹਿਣਾ ਹੈ, ਉਹਨਾਂ ਦਾ ਕੀ ਪ੍ਰਭਾਵ ਹੈ?
ਜਿੱਥੋਂ ਤੱਕ ਮੈਂ ਦੇਖੋ, ਅਸੀਂ ਅੱਜ ਦੇ ਨਹੀਂ ਰਾਜਨੀਤੀ ਦੇ ਵਿੱਚ, ਮੈਂ ਤਕਰੀਬਨ 20 ਸਾਲ ਤੋਂ ਰਾਜਨੀਤੀ ਦੇ ਵਿੱਚ, 20 ਸਾਲਾਂ ਦੇ ਵਿੱਚ ਅਸੀਂ ਹਰ ਇੱਕ ਕੱਲੇ ਕੱਲੇ ਅਸੀਂ ਸ਼ਹਿਰ ਨਿਵਾਸੀ ਨੂੰ ਅਸੀਂ ਜਾਣਦੇ ਹਾਂ, ਕੱਲੇ ਕੱਲੇ ਨਾਲ ਸਾਡਾ ਮੇਲ ਮਿਲਾਪ ਹੈ। ਜਿੱਥੋਂ ਤੱਕ ਲੋਕ ਚਾਹੁੰਦੇ, ਲੋਕ ਇਹੀ ਚਾਹੁੰਦੇ ਸੀ ਕਿ ਐਮਸੀ ਜੋ ਹੁੰਦਾ ਉਹ ਸਾਡੇ ਇੱਕ ਮੁਹੱਲੇ ਦਾ ਇੱਕ ਬੰਦਾ ਨੁਮਾਇੰਦਾ ਹੁੰਦਾ, ਤੇ ਸਾਨੂੰ ਇੰਨਾ ਤਾਂ ਸਾਨੂੰ ਹੱਕ ਹੋਣਾ ਚਾਹੀਦਾ ਕਿ ਅਸੀਂ ਆਪਦੇ ਮੁਹੱਲੇ ਦਾ ਨੁਮਾਇੰਦਾ ਤਾਂ ਅਸੀਂ ਆਪ ਚੁਣ ਸਕੀਏ, ਸਾਡੇ ਤੇ ਥੋਪਿਆ ਨਾ ਜਾਵੇ। ਪਰ ਜਦੋਂ ਕਿ ਸਰਕਾਰਾਂ, ਜਿਹਦੀ ਸਰਕਾਰ ਹੈ, ਉਹ ਇੰਨੇ ਕੁ ਕਹਿੰਦੇ ਸਭ ਅੰਨ੍ਹੇ ਹੋ ਚੁੱਕੇ ਆ, ਨਸ਼ੇ 'ਚ ਆ ਚੁੱਕੇ ਆ ਦੀ ਤਾਕਤ ਦੇ।
ਤੁਹਾਡੇ ਕਹਿਣ ਦਾ ਭਾਵ ਵੀ ਧੱਕੇਸ਼ਾਹੀ ਹੋਈ ਹੈ।
ਧੱਕੇਸ਼ਾਹੀ, ਇੱਕ ਧੱਕੇਸ਼ਾਹੀ ਸ਼ਬਦ ਬਹੁਤ ਛੋਟਾ ਜੀ, ਇਹ ਧੱਕੇਸ਼ਾਹੀ ਦਾ ਅੰਤ ਹੋਇਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਮੀਡੀਆ ਦੇ ਸਾਹਮਣੇ ਅੱਜ, ਕਿਉਂਕਿ 21 ਦਸੰਬਰ ਹੋਣ ਕਰਕੇ Real Fact News ਵੱਲੋਂ ਅਸੀਂ ਖਾਸ ਤੌਰ ਤੇ ਜਿਹੜੇ ਸ਼ਹਿਰਾਂ 'ਚ ਚੋਣ ਹੋਣੀ ਸੀਗੀ ਅੱਜ, ਉੱਥੋਂ ਦੇ ਅਸੀਂ ਕੈਂਡੀਡੇਟਾਂ ਦੇ ਨਾਲ ਰਾਬਤਾ ਕਰ ਰਹੇ ਹਾਂ, ਉੱਥੋਂ ਦੇ ਵੱਖ-ਵੱਖ ਧਿਰਾਂ ਦੇ ਨਾਲ, ਕਿ ਉਹਨਾਂ ਦਾ ਕੀ ਕਹਿਣਾ ਹੈ। ਅੱਜ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਾਂਗੇ ਕਿ ਇਹ ਲੋਕਾਂ ਦਾ ਅਧਿਕਾਰ ਹੈ ਵੋਟ ਦੇਣਾ, ਆਪਦਾ ਨੁਮਾਇੰਦਾ ਚੁਣਨਾ, ਜਿਹੜਾ ਕਿ ਛੋਟੇ ਲੈਵਲ ਦਾ ਇੱਕ ਮੁਹੱਲੇ ਦਾ ਨੁਮਾਇੰਦਾ, ਜੇ ਇੱਕ ਛੋਟੇ ਲੈਵਲ ਦਾ ਨੁਮਾਇੰਦਾ ਹੀ ਚੁਣਨ ਦੀ ਆਗਿਆ ਨਹੀਂ ਹੈਗੀ ਕਿਸੇ ਇਨਸਾਨ ਨੂੰ, ਜਾਂ ਉਹਦੇ ਕੋਲੇ ਅਧਿਕਾਰ ਨਹੀਂ ਆਪਦੇ ਵੋਟ ਪਾਉਣ ਦਾ, ਤਾਂ ਫਿਰ ਇਹੋ ਜਿਹੀ ਸਰਕਾਰਾਂ ਦਾ, ਮੈਂ ਤਾਂ ਕਹਿੰਦਾ ਬੜੀਆਂ ਨਿਕੰਮੀਆਂ ਸਰਕਾਰਾਂ ਇਹੋ ਜਿਹੀਆਂ, ਇੱਕ ਫੋਕੀਆਂ ਆਪਦੇ ਸ਼ਲਾਘਾ ਕਰਨ ਵਾਲੀ ਹੈਗੀ ਗੱਲ।
ਪਰ ਵਿਧਾਇਕ ਸਾਹਿਬ ਨੇ ਇੱਥੋਂ ਦੇ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਜਿਹਦੇ ਵਿੱਚ ਉਹਨਾਂ ਨੇ ਪੂਰੀ ਜਿਹੜਾ ਇਸ ਵਿਸ਼ੇ ਨੂੰ ਲੈ ਕੇ ਆਪਣਾ ਪੱਖ ਜਾਰੀ ਕੀਤਾ। ਤੁਸੀਂ ਉਸ ਪੱਖ ਨਾਲ ਕਿੰਨੇ ਕੁ ਸਹਿਮਤ ਹੈ? ਉਹਨਾਂ ਦਾ ਤਾਂ ਕਹਿਣਾ ਵੀ ਕੋਈ ਧੱਕਾਸ਼ਾਹੀ ਨਹੀਂ ਹੋਈ, ਵੀ ਕਿ ਅਸੀਂ ਜਿਹੜਾ ਪੂਰਾ ਪੂਰਾ ਮੌਕਾ ਦਿੱਤਾ ਹੈ। ਉਹਨਾਂ ਦੇ ਪੱਖ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ?
ਦੇਖੋ ਜੀ, ਇਹ ਇੱਕ ਰਾਜਨੀਤਿਕ ਉਹਨਾਂ ਦੀ ਜਿਹੜੀ ਹੈਗੀ ਆ ਸਪੀਚ ਸੀ, ਭਾਸ਼ਣ ਸੀਗਾ, ਜਾਂ ਆਪਦੀ ਜਿਹੜੀ ਹੈਗੀ ਆ ਲੋਕਾਂ ਨੂੰ ਦੱਸਣਾ ਚਾਹੁੰਦੇ ਸੀ ਕਿ ਰਾਜਨੀਤਿਕ ਪ੍ਰੇਰਕ ਜਿਹੜਾ ਸੀਗਾ ਉਹ ਸਾਰਾ ਡਰਾਮਾ ਸੀ। ਜਦੋਂ ਕਿ ਮੈਂ ਖੁਦ ਇਸ ਦਾ ਸ਼ਿਕਾਰ ਹੋਇਆ। ਇੱਕ ਮੇਰੀ ਵਾਈਫ ਇੱਕ ਲੇਡੀ ਆ, ਦੋ ਵਾਰੀ ਉਹਦੀਆਂ ਫਾਈਲਾਂ ਬਾਹਰ ਸੁੱਟ ਦਿੱਤੀਆਂ ਗਈਆਂ। ਫਿਰ 2 ਦਿਨ ਗੇਟ ਨੂੰ ਜਿੰਦਾ ਲਾ ਕੇ ਰੱਖਿਆ ਗਿਆ। ਅਸੀਂ ਬਾਹਰ, ਲੇਡੀਜ਼ ਬਾਹਰ ਬੈਠੀਆਂ ਹੈਗੀਆਂ, ਤਰ੍ਹਾਂ ਤਰ੍ਹਾਂ ਦੇ ਇਨਸਾਨ ਉੱਥੇ ਸੀ, ਇਹਨਾਂ ਦੇ ਗੁੰਡੇ ਬੁਲਾਏ ਹੋਏ ਸੀਗੇ। ਤੁਸੀਂ ਦੇਖਿਆ ਹੋਣਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੇ ਸਾਰੀਆਂ ਹੀ ਵੀਡੀਓਜ਼ ਹਰ ਇੱਕ ਦਿਨ ਦੀਆਂ ਵੀਡੀਓਜ਼ ਜਾਰੀ ਕੀਤੀਆਂ ਕਿ ਕਿੰਨਾ ਧੱਕਾ ਹੋ ਰਿਹਾ, ਕਿਵੇਂ ਰੋਕਿਆ ਜਾ ਰਿਹਾ ਸਾਨੂੰ ਤੇ ਲੇਡੀਜ਼ ਨਾਲ ਕਿੱਦਾਂ ਦੁਰਵਿਵਹਾਰ ਕੀਤਾ ਜਾ ਰਿਹਾ। ਜਿੱਥੋਂ ਤੱਕ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਪੂਰਾ ਇਹਨਾਂ ਨਾਲ ਮਿਲਿਆ ਹੋਇਆ ਸੀ। ਪ੍ਰਸ਼ਾਸਨ ਕਹਿੰਦਾ, ਪ੍ਰਸ਼ਾਸਨ ਪ੍ਰਸ਼ਾਸਨ ਨਹੀਂ ਸੀ, ਉਹ ਸਮਝ ਲਓ ਕਿ ਸਰਕਾਰ ਦੇ ਜਿਹੜੇ ਹੈਗੇ ਆ ਉਹ ਦਬਾਅ ਹੇਠ ਕੰਮ ਕਰ ਰਹੇ ਸੀ।
ਦਬਾਅ ਹੇਠ ਕੰਮ ਕਰ ਰਿਹਾ ਸੀ।
ਪਰ ਅਸੀਂ ਅੱਜ ਸਰਕਾਰ ਤੋਂ ਵੀ ਇਹੀ ਮੰਗ ਚਾਹੁੰਦੇ ਆ, ਮਾਨਯੋਗ ਹਾਈ ਕੋਰਟ ਤੋਂ ਵੀ ਚਾਹੁੰਦੇ ਆ, ਚੋਣ ਕਮਿਸ਼ਨ ਤੋਂ ਵੀ ਇਹੀ ਚਾਹੁੰਦੇ ਆ ਕਿ ਲੋਕਾਂ ਨੂੰ ਉਹਨਾਂ ਦਾ ਅਧਿਕਾਰ ਦਿੱਤਾ ਜਾਵੇ, ਉਹਨਾਂ ਨੂੰ ਵੋਟਾਂ ਪਾਉਣ ਦਾ ਹੱਕ ਦਿੱਤਾ ਜਾਵੇ। ਜੇ ਉਹ ਨਹੀਂ ਵੀ ਦਿੰਦੇ ਤਾਂ ਸਾਡੇ ਕੋਲ ਜੋ ਕਾਨੂੰਨੀ ਪ੍ਰਕਿਰਿਆ ਹੈਗੀ ਆ ਉਹ ਅਸੀਂ ਜ਼ਰੂਰ ਕਰਾਂਗੇ, ਚਾਹੇ ਸਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ। ਕਿਉਂਕਿ ਲਾਸਟ ਟਾਈਮ ਵੀ ਮੈਂ ਇਲੈਕਸ਼ਨ ਲੜੇ ਸੀਗੇ ਜੀ 7.5 7 ਸਾਲ ਪਹਿਲਾਂ, ਤਾਂ ਉਦੋਂ ਵੀ ਸਾਡੀਆਂ ਫਾਈਲਾਂ ਨੂੰ ਪਾੜ ਦਿੱਤਾ ਗਿਆ ਸੀ। 7 ਸਾਲ ਸਾਡੇ ਉਹ ਲੰਘ ਗਏ ਜੀ। ਲੋਕ ਸਾਨੂੰ ਚਾਹੁੰਦੇ ਸੀਗੇ।
ਸਰਕਾਰ ਉਦੋਂ ਵੱਖਰੀ ਸੀ।
ਸਰਕਾਰ ਵੱਖਰੀ ਸੀ, ਲੋਕ ਚਾਹੁੰਦੇ ਸੀਗੇ ਕਿ ਸਾਨੂੰ ਉਹ ਆਪਦੇ ਪਸੰਦ ਦੇ ਨੁਮਾਇੰਦੇ ਚੁਣਨ। ਸਾਡੇ 7 ਸਾਲ ਉਹ ਲੰਘ ਗਏ ਜੀ, 5 ਸਾਲ ਸਾਡੇ ਇਹ ਲੰਘ ਗਏ। 5 ਸਾਲ ਅਸੀਂ ਪਹਿਲਾਂ ਉਦੋਂ ਵਰਕ ਕੀਤਾ। ਅਸੀਂ ਜ਼ਿੰਦਗੀ ਦੇ 20 ਸਾਲ ਅਸੀਂ ਲੰਘਾ ਲਏ ਇੱਕ ਧੱਕੇਸ਼ਾਹੀ ਦੇ ਵਿਰੁੱਧ। ਅਸੀਂ ਜੋ ਲੋਕਾਂ ਦਾ ਅਸੀਂ ਕਰਨਾ ਚਾਹੁੰਦੇ ਸੋ ਸਾਡੇ ਮਨ ਦੇ ਵਿੱਚ ਜੋ ਮਨਸ਼ਾ ਲੋਕਾਂ ਦਾ ਕੰਮ ਕਰਨ ਦੀ ਜਾਂ ਜੋ ਭਾਵਨਾ ਹੈ ਉਹ ਸਾਡੀ, ਦੇਖੋ 20 ਸਾਲ ਅਸੀਂ ਪਿੱਛੇ ਚਲੇ ਗਏ, ਉਸ ਤੋਂ ਬਾਅਦ ਤਾਂ ਭਾਵਨਾਵਾਂ ਵੀ ਖਤਮ ਹੋ ਜਾਂਦੀਆਂ ਜੀ। ਤੇ ਲੋਕਾਂ ਨਾਲ ਜਿਹੜਾ ਧੱਕਾ ਹੋਇਆ ਉਹ ਤਾਂ ਹੋਇਆ ਹੀ ਹੋਇਆ, ਜਿਹੜੇ ਨੁਮਾਇੰਦੇ ਜਿਹੜੇ ਚੋਣ ਲੜਨ ਦੇ ਜਾਂ ਲੋਕਾਂ ਦੀ ਸੇਵਾ ਕਰਨ ਦੇ ਜਿਹੜੇ ਚਾਹਵਾਨ ਸੀ, ਉਹਨਾਂ ਨਾਲ ਵੀ ਇਹ ਬਹੁਤ ਵੱਡਾ ਧੱਕਾ ਹੈ। ਤਾਂ ਅਸੀਂ ਸਰਕਾਰ ਤੋਂ ਇਹੀ ਚਾਹੁੰਦੇ ਹਾਂ ਕਿ ਇਹ ਧੱਕਾ ਜਿਹੜਾ ਹੈਗਾ ਉਹ ਨਾ ਕੀਤਾ ਜਾਵੇ, ਲੋਕਾਂ ਨੂੰ ਅਧਿਕਾਰ ਦਿੱਤਾ ਜਾਵੇ ਕਿ ਉਹ ਆਪਦੇ ਵੋਟ ਪਾ ਕੇ ਆਪਦਾ ਪਸੰਦ ਦਾ ਨੁਮਾਇੰਦਾ ਜਿਹੜਾ ਉਹ ਚੁਣ ਸਕਣ।
ਜੀ, ਸਾਡੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਨੌਜਵਾਨ ਆਗੂ ਕੁਲਵਿੰਦਰ ਸਿੰਘ ਜੀ, ਜਿਹੜੇ ਪੀਏ ਸਰਦਾਰ ਤੀਰਥ ਸਿੰਘ ਜੀ ਮਾਹਲਾ, ਜੋ ਕਿ ਸਾਬਕਾ ਪ੍ਰਧਾਨ ਨੇ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਵੀ ਨੇ, ਉਹਨਾਂ ਦੇ ਪੀਏ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਕੁਲਵਿੰਦਰ ਜੀ।
ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਰਾਹੀਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੈਂ ਫਤਿਹ ਦੀ ਸਾਂਝ ਪਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੁਲਵਿੰਦਰ ਜੀ, ਮੈਂ ਜਿਵੇਂ ਇੱਕ ਗੱਲ ਕਹੀ ਹੈ ਕਿ ਨਗਰ ਕੌਂਸਲ ਜਾਂ ਨਗਰ ਪੰਚਾਇਤ ਚੋਣਾਂ ਜਿਹੜੀਆਂ, ਖਾਸ ਕਰ ਬਾਘਾ ਪੁਰਾਣਾ, ਕਿੰਨੀਆਂ ਕੁ ਪਾਰਦਰਸ਼ੀ ਤੇ ਕਿੰਨਾ ਕੁ ਧੱਕਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਸਰਕਾਰ ਦੀ ਤਾਂ ਇਹ ਮਨਸ਼ਾ ਹੀ ਨਹੀਂ ਸੀਗੀ। ਜੇ ਆਪਾਂ ਪਹਿਲੇ ਦਿਨ ਤੋਂ ਹੀ ਦੇਖੀਏ, ਸਰਕਾਰ ਪਹਿਲੇ ਦਿਨ ਤੋਂ ਹੀ ਚੋਣਾਂ ਕਰਾਉਣ ਦੇ ਵਿੱਚ ਟਾਲ ਮਟੋਲ ਕਰ ਰਹੀ ਸੀ। ਅੱਜ ਲਗਭਗ 1.5 ਸਾਲ ਦਾ ਇਹ ਸਮਾਂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ ਆਪਦੇ ਉਮੀਦਵਾਰ ਅਨਾਉਂਸ ਕੀਤਿਆਂ ਨੂੰ, ਔਰ ਮੈਂ ਵਧਾਈ ਦਿੰਦਾ ਸਾਡੇ ਸ਼ਹਿਰ ਨਿਵਾਸੀਆਂ ਨੂੰ ਵੀ ਕਿ ਮਾਹਲਾ ਸਾਹਿਬ ਨੇ ਸਾਰੇ 15 ਵਾਰਡਾਂ ਦੇ ਵਿੱਚ ਜਾ ਕੇ ਲੋਕਾਂ ਕੋਲੋਂ ਪੁੱਛਿਆ ਵੀ ਤੁਸੀਂ ਕਿਹੋ ਜਿਹਾ ਆਪਦਾ ਉਮੀਦਵਾਰ ਚਾਹੁੰਦੇ ਹੋ ਜਿਹਨੂੰ ਅਸੀਂ ਐਮਸੀ ਬਣਾਉਣਾ ਤੁਸੀਂ। ਤਾਂ ਲੋਕਾਂ ਨੇ ਹੀ ਇਹਨਾਂ 15 ਸਾਡੇ ਉਮੀਦਵਾਰਾਂ ਦਾ ਨਾਮ ਦਿੱਤਾ, ਸਾਰੇ ਸਾਡੇ ਕੋਲ ਰਿਕਾਰਡ ਨੇ। ਉਸ ਤੋਂ ਬਾਅਦ ਅੱਜ 1.5 ਸਾਲ ਦੇ ਲਗਭਗ ਸਮਾਂ ਹੋ ਗਿਆ ਕਮੇਟੀ ਨੂੰ ਭੰਗ ਹੋਇਆਂ ਨੂੰ, ਟਾਲ ਮਟੋਲ ਕਰ ਰਹੀ ਸੀ। ਅੱਜ ਜਿਹੜੀ ਇਲੈਕਸ਼ਨ ਹੋਣ ਦਾ ਸਮਾਂ ਆਇਆ, ਇਹ ਇਲੈਕਸ਼ਨ ਸਰਕਾਰ ਨਹੀਂ ਕਰਾ ਰਹੀ। ਇਹ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਨੂੰ ਸਖਤ ਤਾੜਨਾ ਕੀਤੀ। ਉਸ ਤੋਂ ਬਾਅਦ ਉਹਨਾਂ ਨੂੰ ਸਮਾਂ ਦਿੱਤਾ ਕਿ 20 ਦਿਨਾਂ ਦੇ ਵਿੱਚ ਵਿੱਚ ਇਲੈਕਸ਼ਨਾਂ ਦਾ ਕੰਮ ਆ ਜਿਹੜਾ ਮੁਕੰਮਲ ਕੀਤਾ ਜਾਵੇ।
ਮਤਲਬ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ ਤੇ ਇਲੈਕਸ਼ਨ?
ਬਿਲਕੁਲ ਜੀ, ਬਿਲਕੁਲ। ਮਾਨਯੋਗ ਸੁਪਰੀਮ ਕੋਰਟ ਨੇ ਸਖਤ ਸ਼ਬਦਾਂ ਦੇ ਵਿੱਚ ਇਹਨਾਂ ਦੀ ਤਾੜਨਾ ਕੀਤੀ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਚੋਣ ਕਮਿਸ਼ਨਰ ਨੇ ਮਾਨਯੋਗ ਨੇ ਪੰਜਾਬ ਦੇ, ਉਹਨਾਂ ਨੇ ਡੇਟ ਅਨਾਉਂਸ ਕੀਤੀ, ਸਾਨੂੰ ਬੜਾ ਭਾਵੁਕ ਹੋਏ ਕਿ ਜਿਹੜੇ ਅੱਜ ਇਹ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਨੇ, ਸਾਡੀ ਕੌਮ ਦੇ ਲਈ ਬਹੁਤ ਹੀ ਭਾਵੁਕ ਦਿਨ ਨੇ। ਬਹੁਤ ਤਸ਼ੱਦਦ ਹੋਇਆ। ਮੈਂ ਨਿੱਜੀ ਤੌਰ ਤੇ ਸੀਨੀਅਰ ਪਾਰਟੀ ਦੇ ਆਗੂ ਸਾਹਿਬਾਨਾਂ ਨਾਲ, ਉਹਨਾਂ ਨਾਲ ਗੱਲਬਾਤ ਕੀਤੀ ਕਿ ਇਹਨਾਂ ਚੋਣਾਂ ਨੂੰ ਥੋੜੇ ਸਮੇਂ ਲਈ ਪੋਸਟਪੋਨ ਕਰਵਾਇਆ ਜਾਵੇ, ਕਿਉਂਕਿ ਮੈਂ ਇੱਕ ਸਿੱਖ ਹੋਣ ਦੇ ਨਾਤੇ ਇਹ ਸਮਝਦਾ ਕਿ ਜੋ ਇਹ ਸਾਡੇ ਦਿਨ ਨੇ, ਸ਼ਹੀਦੀ ਦਿਹਾੜੇ ਨੇ, ਇਹ ਬੜੇ ਭਾਵੁਕ ਦਿਹਾੜੇ ਨੇ। ਇਹਨਾਂ ਦਿਨਾਂ ਵਿੱਚ ਅਸੀਂ ਵੋਟ ਮੰਗਣਾ ਤਾਂ ਬਹੁਤ ਦੂਰ ਦੀ ਗੱਲ ਆ।
ਸੋਗ ਦੇ ਦਿਨਾਂ
ਤੁਸੀਂ ਮੰਨੋਗੇ ਨਹੀਂ, ਅੱਜ ਸਵੇਰ ਦੀ ਮੇਰੇ ਗਲ ਚੋਂ ਇੱਕ ਬੁਰਕੀ ਵੀ ਨਹੀਂ ਲੰਘੀ ਵੀ ਜਿਹੜਾ ਅੱਜ ਸਾਡੇ ਇਹ ਦਿਹਾੜੇ ਚੱਲ ਰਹੇ। ਸੀਨੀਅਰ ਆਗੂਆਂ ਨੇ ਚਲੋ ਅਪਰੋਚ ਵੀ ਕੀਤੀ, ਪਰੰਤੂ ਮਾਨਯੋਗ ਚੋਣ ਕਮਿਸ਼ਨਰ ਨਹੀਂ ਮੰਨੇ। ਚਲੋ ਇਲੈਕਸ਼ਨਾਂ ਦਾ ਡੇਟ ਅਨਾਉਂਸ ਹੋ ਗਈ। ਅਸੀਂ ਸਾਰੇ ਬੰਦਿਆਂ ਦੇ ਉਮੀਦਵਾਰ ਤਾਂ ਡੇਢ ਕੁ ਸਾਲ ਪਹਿਲਾਂ ਹੀ ਅਨਾਉਂਸ ਹੋਏ ਹੋਏ ਸੀ। ਨਾਮਜ਼ਦਗੀਆਂ ਅਸੀਂ ਭਰਨ ਦੇ ਲਈ ਕਾਗਜ਼ ਆਪਦੇ ਤਿਆਰ ਕੀਤੇ। ਜਦੋਂ ਕਾਗਜ਼ ਭਰਨ ਗਏ ਪਹਿਲੇ ਦਿਨ ਦੇਖੋ, ਲੋਕਤੰਤਰ ਦਾ ਇੰਨਾ ਘਾਣ ਹੋਇਆ ਬਾਈ ਜੀ, ਔਰ ਚਿੱਟੇ ਦਿਨ ਨਸ਼ੇੜੀ ਬੰਦਿਆਂ ਨੂੰ ਬੁਲਾ ਕੇ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਗੁੰਡਾਗਰਦੀ, ਬਾਘਾ ਪੁਰਾਣਾ ਦੀ ਮੈਂ ਗੱਲ ਕਰ ਰਿਹਾ, ਤਾਂ 3 ਦਿਨ ਚਿੱਟੇ ਦਿਨ ਸ਼ਰੇਆਮ ਬਿਨਾਂ ਕਿਸੇ ਡਰ ਤੋਂ ਸ਼ਰੇਆਮ ਕਿੱਦਾਂ ਲੋਕਤੰਤਰ ਦਾ ਘਾਣ ਹੋਇਆ, ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ, ਤਾਂ ਮੈਂ ਸਾਰਾ ਸ਼ਹਿਰ ਨਿਵਾਸੀ ਇਸ ਗੱਲ ਤੋਂ ਜਾਣੂ ਹੈ। ਪਹਿਲੇ ਦਿਨ ਤੋਂ ਲੈ ਕੇ 3 ਦਿਨ ਲਗਾਤਾਰ ਗੁੰਡਾਗਰਦੀ ਹੋਈ। ਅਸੀਂ ਉੱਥੇ ਧਰਨਾ ਵੀ ਕੀਤਾ, ਪ੍ਰੋਟੈਸਟ ਕੀਤਾ ਵੀ ਸਾਨੂੰ ਕਾਗਜ਼ ਭਰਨ ਦਿੱਤੇ ਜਾਣ। ਦੇਖੋ, ਇਹ ਤਾਂ ਲੋਕਤੰਤਰੀ ਅਧਿਕਾਰ ਆ ਨਾ, ਵੋਟ ਪਾਉਣ ਅਧਿਕਾਰ ਆ।
ਜੀ
ਔਰ ਅਸੀਂ ਇਹ ਵੀ ਬੇਨਤੀ ਕੀਤੀ ਕਿ ਵੋਟਾਂ ਪਵਾ ਲਓ, ਜੇ ਤੁਹਾਡੇ ਉਮੀਦਵਾਰ ਜਿੱਤਦੇ ਆ। ਮੈਂ ਇਹਨਾਂ ਦੇ ਜਿਹੜੇ ਕੁਝ ਉਮੀਦਵਾਰ ਨੇ, ਮੈਂ ਉਹਨਾਂ ਨੂੰ ਪਰਸਨਲ ਨਿੱਜੀ ਤੌਰ ਤੇ ਇਹ ਗੱਲ ਕਹੀ ਕਿ ਜੇ ਤੁਸੀਂ ਜਿੱਤਦੇ ਹੋ, ਤੁਹਾਨੂੰ ਲੋਕ ਚੁਣਦੇ ਨੇ, ਮੈਂ ਸਿਆਸਤ ਤੋਂ ਉੱਪਰ ਉੱਠ ਕੇ ਸਭ ਤੋਂ ਪਹਿਲਾਂ ਤੁਹਾਨੂੰ ਵਧਾਈ ਦੇਣ ਆਊਂਗਾ, ਤੁਹਾਡਾ ਸਵਾਗਤ ਕਰੂੰਗਾ, ਤੁਸੀਂ ਵੋਟਾਂ ਤਾਂ ਪਵਾਓ ਨਾ। ਔਰ ਸ਼ਰੇਆਮ ਹੀ ਲੋਕਤੰਤਰ ਦਾ ਘਾਣ ਤਿੰਨੋਂ ਦਿਨ ਲਗਾਤਾਰ ਹੋਇਆ ਸਾਰਾ।
ਪ੍ਰਸ਼ਾਸਨ ਦਾ ਕਿਹੋ ਜਿਹਾ ਰੋਲ ਰਿਹਾ?
ਪ੍ਰਸ਼ਾਸਨ ਦੇ ਉੱਤੇ ਬਹੁਤ ਦਬਾਅ ਸੀ, ਪ੍ਰਸ਼ਾਸਨ ਵਿੱਚ ਖੁਦ ਰਲਿਆ ਹੋਇਆ ਸੀ। ਮੈਂ ਛੋਟੀ ਜਿਹੀ ਗੱਲ ਕਰ ਦਵਾਂ, ਇਨਸਾਨੀਅਤ ਸ਼ਰਮਸ਼ਾਰ ਉਦੋਂ ਹੋਈ ਜਦੋਂ ਅਸੀਂ ਅਖੀਰਲੇ ਦਿਨ ਹਾਰ ਕੇ ਪ੍ਰੋਟੈਸਟ ਕੀਤਾ, ਚੌਂਕ ਦੇ ਵਿੱਚ ਧਰਨਾ ਦਿੱਤਾ। ਮਾਨਯੋਗ ਪ੍ਰਸ਼ਾਸਨ, ਐਸਡੀਐਮ ਬਾਘਾ ਪੁਰਾਣਾ, ਡੀਐਸਪੀ ਬਾਘਾ ਪੁਰਾਣਾ, ਹੋਰ ਵੀ ਸੀਨੀਅਰ ਪ੍ਰਸ਼ਾਸਨ ਸਾਨੂੰ ਵਿਸ਼ਵਾਸ ਦਵਾ ਕੇ ਔਰ ਸਾਨੂੰ ਭਰੋਸਾ ਪੂਰਾ ਦਿਖਾ ਕੇ ਸਾਡੇ ਕੈਂਡੀਡੇਟਸ ਨੂੰ, ਇਕੱਲੇ ਸਾਡੇ ਨਹੀਂ, ਅਕਾਲੀ ਦਲ ਦੇ, ਕਾਂਗਰਸ ਦੇ, ਬੀਜੇਪੀ ਦੇ ਤੇ ਆਜ਼ਾਦ ਉਮੀਦਵਾਰ, ਚਾਰੋਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੂੰ ਉਹ ਕਹਿੰਦੇ ਅਸੀਂ ਕਾਗਜ਼ ਭਰਾਉਣ ਨੂੰ ਅੰਦਰ ਲੈ ਕੇ ਗਏ। ਉੱਥੇ ਜਦੋਂ ਅਸੀਂ ਖੜ ਗਏ ਜਾ ਕੇ ਤਾਂ ਦੋ ਲੇਡੀਜ਼ ਕੈਂਡੀਡੇਟ ਨੂੰ ਅੰਦਰ ਲੈ ਗਏ, ਸਾਡੇ ਵਾਰਡ ਨੰਬਰ 1 ਤੋਂ ਤੇ 2 ਨੰਬਰ ਤੋਂ ਦੋਨੋਂ ਲੇਡੀਜ਼ ਅੰਦਰ ਗਈਆਂ। ਜਦੋਂ ਅੰਦਰ ਲੈ ਕੇ ਗਏ ਤਾਂ ਆਰਓ ਸਾਹਿਬ ਨੇ ਬਾਰੀ ਬੰਦ ਕਰਤੀ ਵੀ ਸਮਾਂ ਓਵਰ ਹੋ ਗਿਆ। ਉਹ ਲੇਡੀਜ਼ ਕਰਨ ਲੱਗ ਗਏ ਵੀ ਤੁਸੀਂ ਆਪ ਹੀ ਸਾਨੂੰ ਬਾਹਰੋਂ ਲੈ ਕੇ ਆਏ ਹੋ ਵੀ ਕਾਗਜ਼ ਭਰਾਉਣ ਤੇ ਹੁਣ ਭਰਾਵੋ। ਉਹ ਚਲੋ ਗੱਲਬਾਤ ਕਰਨੇ, ਆਰਓ ਸਾਹਿਬ ਨੇ ਬਾਰੀ ਵੀ ਬੰਦ ਕਰਤੀ। ਫਿਰ ਜਦੋਂ ਲੇਡੀਜ਼ ਆਮ ਆਦਮੀ ਪਾਰਟੀ ਦੇ
ਉਸ ਵੇਲੇ ਤੱਕ ਜਿਹੜਾ ਸਮਾਂ ਸੀਗਾ, ਕਿਉਂਕਿ ਇੱਕ ਸਮਾਂ ਨਿਰਧਾਰਤ ਹੁੰਦਾ ਵੀ ਉਹ ਬੰਦ ਹੋ ਗਈ ਖਿੜਕੀ, ਸਮਾਂ ਰਹਿੰਦਾ ਸੀ?
ਨਹੀਂ, ਸਮਾਂ 3 ਵੱਜ ਚੁੱਕੇ ਸੀ, ਸਮਾਂ ਖਤਮ ਹੋ ਚੁੱਕਿਆ ਸੀ, ਪਰੰਤੂ ਸਮਾਂ ਵੀ ਇਹਨਾਂ ਨੇ ਓਵਰ ਕਰਾਇਆ ਸੀ ਨਾ। ਔਰ ਮੈਂ ਤੁਹਾਡੇ ਧਿਆਨ 'ਚ ਇਹ ਗੱਲ ਲਿਆ ਦੇਵਾਂ, ਜਦੋਂ ਇਹ ਮਾਨਯੋਗ ਡੀਸੀ ਸਾਹਿਬ, ਏਡੀਸੀ ਸਾਹਿਬ, ਉਹਨਾਂ ਦੇ ਹੱਥ 'ਚ ਪਾਵਰ ਹੁੰਦੀ ਆ, ਪ੍ਰੋਟੋਕਾਲ ਹੁੰਦਾ, ਉਹ ਕਾਗਜ਼ ਜਮ੍ਹਾਂ ਕਰਾ ਸਕਦੇ ਨੇ। ਇਹ ਪ੍ਰੋਟੋਕਾਲ ਹੈ।
ਇਹ ਵੀ ਹੁੰਦਾ ਹੈ ਕਿ ਜਿਹੜਾ 3 ਵਜੇ ਤੱਕ ਜਿਹੜੇ ਗੇਟ ਤੋਂ ਐਂਟਰ ਕਰ ਗਏ ਕੈਂਡੀਡੇਟ, ਉਹਨਾਂ ਦੇ ਕਾਗਜ਼ ਲੈਣੇ ਇਹ ਵੀ ਜ਼ਰੂਰੀ ਹੁੰਦਾ ਹੈ।
ਜ਼ਰੂਰੀ ਹੁੰਦਾ। ਜਦੋਂ ਆਪਾਂ ਅੰਦਰ
ਗਾਈਡਲਾਈਨਸ ਤੇ ਦੇਖੀਏ ਤਾਂ ਗਾਈਡਲਾਈਨਸ ਦੇ ਵਿੱਚ ਜੀ।
ਪ੍ਰੋਟੋਕਾਲ ਹੈ ਜੀ ਇਹ। ਪਰ ਹੁਣ ਇਹ ਆਪਦੇ ਆਪ ਨੂੰ ਜਿਹੜੇ ਸਾਡੇ ਬਣੇ ਹੋਏ 92 ਐਮਐਲਏ ਆਪਦੇ ਆਪ ਨੂੰ ਜ਼ਿਆਦਾ ਪੜ੍ਹੇ ਲਿਖੇ ਸਮਝਦੇ ਆ, ਤੇ ਪਰ ਇਹਨਾਂ ਨੂੰ ਪ੍ਰੋਟੋਕੋਲ ਦਾ ਪਤਾ ਨਹੀਂ, ਪ੍ਰਸ਼ਾਸਨ ਨੂੰ ਇੰਨਾ ਦਬਾਇਆ ਹੋਇਆ। ਚਲੋ, ਜਦੋਂ ਅੰਦਰ ਉਹ ਲੈ ਗਏ ਤਾਂ ਜਿਹੜੀ ਆਮ ਆਦਮੀ ਪਾਰਟੀ ਦੀਆਂ ਲੇਡੀਜ਼ ਕੈਂਡੀਡੇਟਸ ਨੇ, ਉਹਨਾਂ ਨੇ ਬਹੁਤ ਬਦਸਲੂਕੀ ਕੀਤੀ ਸਾਡੇ ਦੋਨੋਂ ਲੇਡੀਜ਼ ਕੈਂਡੀਡੇਟ ਨਾਲ। ਉਸ ਤੋਂ ਬਾਅਦ ਉਹਨਾਂ ਦਾ ਰੌਲਾ ਸੁਣ ਕੇ ਜਿਹੜੇ ਮਗਰ ਆਮ ਆਦਮੀ ਪਾਰਟੀ ਨੇ 150 ਤੋਂ 200 ਨਸ਼ੇੜੀ ਗੁੰਡੇ ਕਿਰਾਏ ਤੇ ਬੁਲਾਏ ਹੋਏ ਸੀ, ਉਹ ਮੂਹਰੇ ਆ ਗਏ ਜੀ। ਉਹਨਾਂ ਨੇ ਆ ਕੇ ਸਾਡੇ ਦੋਨੋਂ ਲੇਡੀਜ਼ ਕੈਂਡੀਡੇਟਸ ਨੂੰ ਨਸ਼ੇੜੀਆਂ ਨੇ, ਦੇਖੋ ਜੀ, ਘੇਰਾ ਪਾ ਲਿਆ ਤੇ ਉਹਨਾਂ ਕੋਲ ਜਬਰਨ ਜ਼ਬਰਦਸਤੀ ਨਾਲ ਕਾਗਜ਼ ਖੋਹਣ ਦੇ ਯਤਨ ਕੀਤੇ। ਪ੍ਰਸ਼ਾਸਨ ਸਾਰਾ ਕੋਲ ਖੜਾ। ਐਡੀ ਇਨਸਾਨੀਅਤ ਸ਼ਰਮਸਾਰ ਕਰਤੀ। ਮੈਂ ਹੈਰਾਨ ਹੁੰਨਾ ਵੀ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਸਾਡੀਆਂ ਧੀਆਂ ਭੈਣਾਂ ਨੂੰ ਤੁਸੀਂ ਆਹ ਕੁਛ
ਉਹ ਸ਼ਹਿਰ ਦੇ ਬੰਦੇ ਸੀ ਜਾਂ ਬਾਹਰੋਂ ਸੀ?
ਜਿਹੜੇ ਉਹ ਬੁਲਾਏ ਵੀ ਸੀ ਕਿਰਾਏ, ਨਸ਼ੇੜੀ ਸੀ ਜੀ, ਪਤਾ ਨਹੀਂ ਕਿੱਥੋਂ ਬੁਲਾਏ ਉਹਨਾਂ ਨੇ ਕਿਰਾਏ ਤੇ ਬੰਦੇ। 150-200 ਬੰਦਾ, ਸਾਰੀਆਂ ਵੀਡੀਓ ਨੇ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰ, ਤੁਸੀਂ ਚਲਾਈਓ।
ਜੀ ਜੀ ਜੀ
ਔਰ ਇੰਨੀ ਇਨਸਾਨੀਅਤ ਨੂੰ ਸ਼ਰਮਸਾਰ ਕਰਤਾ। ਅੱਜ ਸ਼ਹਿਰ ਨਿਵਾਸੀ ਸਾਰੇ ਆਪਦੇ ਆਪ ਨੂੰ ਇੰਨਾ ਠੱਗਿਆ ਹੋਇਆ ਮਹਿਸੂਸ ਕਰ ਰਹੇ ਨਾ, ਤੁਸੀਂ ਮੰਨੋਗੇ ਨਹੀਂ। ਲੋਕੀ ਇਹ ਸਮਝਦੇ ਆ ਵੀ ਅਸੀਂ ਕਿਹੋ ਜਿਹੇ ਬੰਦਿਆਂ ਨੂੰ ਸੱਤਾ 'ਚ ਬਿਠਾ ਲਿਆ, ਕਿਹੋ ਜਿਹੇ ਬੰਦੇ ਨੂੰ ਚੁਣ ਲਿਆ, ਜਿਨ੍ਹਾਂ ਨੇ ਸਾਡੀਆਂ ਸ਼ਹਿਰ ਦੀਆਂ ਧੀਆਂ ਭੈਣਾਂ ਨੂੰ ਬੇਪਤ ਕਰਾ।
ਤੁਹਾਨੂੰ ਲੱਗਦਾ ਕਿ ਐਮਐਲਏ ਸਾਹਿਬ ਦੀ, ਕਿਉਂਕਿ ਐਮਐਲਏ ਸਾਹਿਬ ਨੇ ਆਪਣਾ ਪੱਖ ਕਲੀਅਰ ਕੀਤਾ ਵੀ ਇੱਕ ਵੀਡੀਓ ਉਹਨਾਂ ਨੇ ਜਾਰੀ ਕੀਤੀ ਕਿ ਜਿਹੜਾ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਧੱਕੇਸ਼ਾਹੀ ਨਹੀਂ ਕੀਤੀ ਜਾਂ ਅਸੀਂ ਪੂਰਾ ਮੌਕਾ ਦਿੱਤਾ ਹੈ, ਵੀ ਜਿਹੜੇ ਫਾਈਲਾਂ ਕਾਗਜ਼ ਰੱਦ ਹੋਏ ਆ ਉਹ ਉਹਨਾਂ ਦੀਆਂ ਤਰੁੱਟੀਆਂ ਕਰਕੇ ਹੋਏ ਆ। ਕੀ ਤੁਸੀਂ ਦਾਅਵੇ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਜਿਹੜੀ ਇਹ ਸਾਰੀ ਕਾਸੇ ਪਿੱਛੇ ਵਾਕਈ ਐਮਐਲਏ ਸਾਹਿਬ ਇਨਵੋਲਵਡ ਨੇ?
ਪੂਰੇ ਇਨਵੋਲਵ ਨੇ ਜੀ। ਜਿਹੜੀਆਂ ਉਹ ਫੋਟੋਆਂ ਵੀਡੀਓ ਵਾਇਰਲ ਕਰਦੇ ਨੇ, ਮੈਂ ਪੁੱਛਣਾ ਚਾਹੁੰਦਾ ਵੀ ਪਹਿਲਾਂ ਤਾਂ ਵੀ ਇੱਕ ਸੰਵਿਧਾਨਕ ਅਹੁਦੇ ਤੇ ਬੈਠੇ ਹੋਏ ਜ਼ਿੰਮੇਵਾਰ ਸ਼ਖਸ ਨੂੰ ਇਹੋ ਜਿਹੀਆਂ ਚੀਜ਼ਾਂ ਕੀ ਸ਼ੋਭਾ ਦਿੰਦੀਆਂ ਨੇ?
ਕਿਹੜੀਆਂ ਵੀਡੀਓ ਦੀ ਤੁਸੀਂ ਗੱਲ ਕਰ
ਜਿਹੜੀ ਹੁਣ ਉਹ ਵੀਡੀਓ ਫੋਟੋਆਂ ਦਿਖਾ ਰਹੇ ਆ ਕਿ ਅਸੀਂ ਦੇਖੋ ਜੀ ਕਿੰਨੇ ਵਧੀਆ ਤਰੀਕੇ ਨਾਲ ਕਾਗਜ਼ ਭਰਾ ਰਹੇ ਆ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਵੀ, ਤੁਹਾਨੂੰ ਵੀ, ਕਿ ਇਸ ਗੱਲ ਦੀ ਤਫਤੀਸ਼ ਤਾਂ ਜ਼ਰੂਰ ਕਰਿਓ ਵੀ ਉਹਨਾਂ ਵਿੱਚੋਂ ਕੋਈ ਇੱਕ ਵੀ ਬੰਦਾ ਕਾਗਜ਼ ਭਰਿਆ ਗਿਆ ਜਿਨ੍ਹਾਂ ਦੇ ਉਹ ਫੋਟੋ ਦਿਖਾ ਰਹੇ ਆ ਨਾ, ਉਹਨਾਂ ਚੋਂ ਇੱਕ ਵੀ ਬੰਦੇ ਦੇ ਕਾਗਜ਼ ਭਰੇ ਗਏ ਆ? ਕਿਹੜਾ ਬੰਦਾ ਉਹ ਜਿਹੜੀ ਇਲੈਕਸ਼ਨ ਲੜ ਰਿਹਾ, ਇੱਕ ਵੀ ਬੰਦਾ ਦੱਸ ਦਿਓ।
ਮਤਲਬ ਉਹ ਜਿਹੜੀਆਂ ਫੋਟੋ ਵੀਡੀਓਜ਼ ਦਿਖਾ ਰਹੇ ਉਹਨਾਂ 'ਚ ਮਤਲਬ ਕੈਂਡੀਡੇਟ ਨਹੀਂ?
ਨਹੀਂ ਜੀ, ਸਾਰਾ ਇਹਨਾਂ ਦਾ ਪਲਾਨ ਸੀਗਾ। ਸਾਰਾ ਟੋਟਲੀ ਇਹਨਾਂ ਨੇ ਢਕਵੰਜ ਰਚਿਆ ਹੋਇਆ ਸੀਗਾ। ਤੁਸੀਂ ਦੇਖੋ, 3 ਦਿਨ ਸਾਡੇ ਵੀ ਜੇ ਕਹਿ ਰਹੇ ਆ ਨਾ, ਸਾਡੇ ਕੋਲ ਵੀ ਫੋਟੋਜ਼ ਨੇ। ਅਸੀਂ ਪਹਿਲੇ ਦਿਨ ਜਦੋਂ ਉੱਥੇ ਝੜਪ ਹੁੰਦੀ ਆ, ਪਹਿਲੇ ਦਿਨ ਅਸੀਂ ਉਹ ਝੜਪ ਤੋਂ ਬਾਅਦ ਅਸੀਂ 15 ਦੇ 15 ਕੈਂਡੀਡੇਟ ਅਕਾਲੀ ਦਲ ਦੇ ਅਸੀਂ ਖਿੜਕੀ ਦੇ ਕੋਲ ਖੜੇ ਔਰ ਤਕਰੀਬਨ 3, 3:30 ਵਜੇ ਤੱਕ ਅਸੀਂ ਬਾਰੀ 'ਚ ਖੜੇ ਰਹੇ, ਬਾਰੀ ਦੇ ਕੋਲ। ਸਾਡੇ ਹੁਣ ਵੀ ਕਾਗਜ਼ ਭਰਦੇ ਆ, ਹੁਣ ਵੀ ਭਰਦੇ ਆ, ਪਰ ਪਤਾ ਨਹੀਂ ਆਰਓ ਸਾਹਿਬ ਤੇ ਕੀ ਪ੍ਰੈਸ਼ਰ ਸੀਗਾ, ਜਦੋਂ ਫਾਈਲ ਜਾਂਦੀ ਸੀ ਵੀ ਇਹ ਅਕਾਲੀ ਦਲ ਦੀ ਆ, ਨਹੀਂ ਜੀ ਇਹ 'ਚ।
ਪਰ ਕੁਲਵਿੰਦਰ ਜੀ, ਕੀ ਤੁਹਾਨੂੰ ਇਹ ਵਿਸ਼ਵਾਸ ਹੈ ਵੀ ਜੇ ਵਾਕਈ ਸਹੀ ਢੰਗ ਦੇ ਨਾਲ ਨਾਮਜ਼ਦਗੀਆਂ ਭਰੀਆਂ ਜਾਂਦੀਆਂ, ਚੋਣ ਹੁੰਦੀ, ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਹੈ, ਲੋਕ ਉਹਨਾਂ ਦੇ ਹੱਕ 'ਚ ਫਤਵਾ ਦਿੰਦੇ ਜਾਂ ਉਹਨਾਂ ਨੂੰ ਜਿਹੜੀ VOTING ਦਾ ਤੁਸੀਂ ਉਹਨਾਂ ਦੀ ਜਿੱਤ ਲਈ ਆਸਵੰਦ ਸੀ?
ਪੂਰੀ ਸੀ, ਤਾਈਓ ਤਾਂ ਐਮਐਲਏ ਸਾਹਿਬ ਨੇ ਸਾਰਾ ਕੁਝ ਕਰਵਾਇਆ, ਸਾਰਾ ਹੀ ਢਕਵੰਜ ਤਾਈਓ ਰਚਿਆ ਗਿਆ, ਕਿਉਂਕਿ ਜਥੇਦਾਰ ਸਰਦਾਰ ਤੀਰਥ ਸਿੰਘ ਮਾਹਲਾ ਜੀ ਲਗਾਤਾਰ।
ਮਤਲਬ ਤੁਹਾਡੇ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਦਾ ਡਰ ਸੀ?
ਜਿੱਤ ਪੂਰਾ ਹੀ ਸੀਗਾ ਜੀ। ਜਿੱਤ ਰਹੇ ਸੀ, ਸਾਡੀ ਨਗਰ ਕੌਂਸਲ ਆਪਦੀ, ਪ੍ਰਧਾਨ ਵੀ ਸਾਡਾ ਅਕਾਲੀ ਦਲ ਦਾ ਬਣ ਰਿਹਾ ਸੀਗਾ। ਪੂਰੇ ਬਹੁਮਤ ਦੇ ਨਾਲ ਅਸੀਂ ਸਾਡੇ ਸਾਰੇ ਕੈਂਡੀਡੇਟ ਜਿੱਤ ਰਹੇ ਸੀਗੇ। ਤਾਈਓ ਢਕਵੰਜ ਰਚਿਆ ਨਾ ਵੀ ਇਹਨਾਂ ਦੇ ਕਾਗਜ਼ ਹੀ ਨਹੀਂ ਭਰਨ ਦੇਣੇ।
ਫਿਰ ਇੱਕ ਐਮਐਲਏ ਸਾਹਿਬ ਦਾ ਇੱਕ ਬਾਅਦ ਦੇ ਵਿੱਚ ਵੀ ਬਿਆਨ ਆਇਆ ਕਿ ਉਹ ਕਹਿੰਦੇ ਕਿ ਜਿਹੜਾ ਮਾਣਯੋਗ ਕੋਰਟ ਨੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਬੇਰੰਗ ਮੋੜ ਦਿੱਤਾ।
ਮੈਂ ਤੁਹਾਨੂੰ ਪਹਿਲਾਂ ਹੀ ਇਹ ਗੱਲ ਕਹਿ ਕੇ ਹਟਿਆ ਵੀ ਦੇਖੋ ਕਿ ਇੱਕ ਸੰਵਿਧਾਨਕ ਅਹੁਦੇ ਤੇ ਜ਼ਿੰਮੇਵਾਰ ਸ਼ਖਸ ਬੈਠਾ ਹੋਵੇ, ਉਹਨੂੰ ਇਹੋ ਜਿਹੇ ਸ਼ਬਦ ਸ਼ੋਭਾ ਦਿੰਦੇ ਨੇ ਉਹਦੇ ਕਿਰਦਾਰ ਨੂੰ? ਬਰੰਗ ਚਿੱਠੀਆਂ ਦਾ ਤਾਂ ਚਲੋ ਪ੍ਰਮਾਤਮਾ ਆਪੇ ਰੰਗ ਭਰਦਾ।
ਜੀ।
ਮੈਨੂੰ ਇੱਕ ਬਜ਼ੁਰਗ ਨੇ ਕਿਹਾ ਸੀਗਾ ਵੀ ਕਦੇ ਵੀ ਨਾ ਜੇ ਕੋਈ ਮਾੜੀ ਘੜੀ ਵੀ ਹੋਵੇ ਨਾ, ਖਰਾਬ ਘੜੀ ਬੰਦ ਪਈ ਹੋਵੇ, ਉਹਨੂੰ ਵੀ ਮਾੜਾ ਨਹੀਂ ਕਹਿਣਾ, ਕਿਉਂਕਿ ਦਿਨ ਵਿੱਚ ਦੋ ਵਾਰ ਉਹ ਵੀ ਸਮਾਂ ਸਹੀ ਦਿਖਾ ਜਾਂਦੀ ਹੈ। ਤਾਂ ਸੋ ਕੋਈ ਗੱਲ ਨਹੀਂ, ਬਰੰਗ ਚਿੱਠੀਆਂ ਨੂੰ ਮਹਾਰਾਜ ਹੈਗਾ, ਆਪੇ ਉਹ ਰੰਗ ਭਰੂਗਾ। ਤੁਸੀਂ 2027 ਤੱਕ ਵੇਟ ਕਰੋ। ਜਿਸ ਤਰ੍ਹਾਂ 2018 ਦੇ ਵਿੱਚ ਕਾਂਗਰਸ ਪਾਰਟੀ ਨੇ ਗੁੰਡਾਗਰਦੀ ਕੀਤੀ ਤੇ ਅੱਜ ਉਹਨਾਂ ਦੀ ਜ਼ਮਾਨਤ ਜ਼ਬਤ ਕਰਾ ਕੇ ਹਲਕਾ ਬਾਘਾ ਪੁਰਾਣਾ ਦੇ ਲੋਕਾਂ ਨੇ ਉਹਨਾਂ ਨੂੰ ਘਰਾਂ ਬਿਠਾਤਾ, ਤੇ 2027 ਵਿੱਚ ਵੀ ਲੋਕ ਤਿਆਰ ਨੇ, ਇਹ ਗੱਲ ਲੋਕ ਆਪ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ ਬਾਈ ਜੀ, 15 ਦੇ 15 ਸਾਡੇ ਉਮੀਦਵਾਰ ਜਿੱਤ ਰਹੇ।
ਮੈਂ ਇਹੀ ਪੁੱਛਣਾ ਚਾਹੁੰਦਾ ਸੀ ਤੁਹਾਨੂੰ ਵੀ ਆਮ ਲੋਕਾਂ ਦਾ ਕਿਹੋ ਜਿਹਾ ਰਿਐਕਸ਼ਨ ਹੈ ਇਹ ਸਾਰਾ
ਆਮ ਲੋਕ ਆਪਦੇ ਆਪ ਨੂੰ ਇੰਨਾ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਜੀ, ਇਹਨੂੰ ਆਪਾਂ ਬਿਆਨ ਨਹੀਂ ਕਰ ਸਕਦੇ। ਔਰ ਇਹਦਾ ਬਿਆਨ ਸਾਡੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਸਾਡੇ ਬਾਘਾ ਪੁਰਾਣਾ ਦੇ ਵੋਟਰ ਬੜੇ ਸੂਝਵਾਨ ਨੇ, ਬੜੇ ਸਿਆਣੇ ਨੇ। ਉਹ ਨਾ ਕਿਸੇ ਨੂੰ ਮੂੰਹ ਤੇ ਨਹੀਂ ਬੋਲਦੇ, ਉਹ ਜਦੋਂ ਵੋਟ ਪੈਣੀ ਹੁੰਦੀ ਹੈ ਨਾ, ਉਸ ਦਿਨ ਦੱਸ ਦਿੰਦੇ ਆ, ਚੀਕ ਮਰਾ ਦਿੰਦੇ ਆ ਬਟਨ ਨੱਪ ਕੇ।
ਜੀ।
ਤੇ ਉਹ 27 ਦੇ ਵਿੱਚ ਤੁਸੀਂ ਇਹਨਾਂ ਦੇ ਹਾਲ ਵੇਖਿਓ ਕਿਸ ਤਰ੍ਹਾਂ, ਜਿਸ ਤਰ੍ਹਾਂ 2022 ਦੇ ਵਿੱਚ ਕਾਂਗਰਸ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ ਸੀ, ਸੇਮ 27 ਦੇ ਵਿੱਚ ਇਹਨਾਂ 92 ਦੇ 92 ਦੀ ਜ਼ਮਾਨਤਾਂ ਜ਼ਬਤ ਹੋਣਗੀਆਂ ਤੁਹਾਡੇ ਸਾਹਮਣੇ, ਕਿਉਂਕਿ ਹੰਕਾਰੇ ਵੇ ਨੇ। ਤਪੋ ਰਾਜ ਤੇ ਰਾਜੋ ਨਰਕ, ਗੁਰਬਾਣੀ ਦਾ ਵੀ ਫਰਮਾਨ ਹੈ, ਉਹ ਸੱਚ ਤੁਹਾਡੇ ਸਾਹਮਣੇ ਆਊਗਾ। ਸੰਗਤ ਆਪ ਕਹਿ ਰਹੀ ਹੈ ਉਹ ਲੋਕ ਆਪ ਕਹਿ ਰਹੇ ਆ ਕਿ ਕੋਈ ਗੱਲ ਨਹੀਂ, ਇਹਨਾਂ ਨੇ ਕਾਗਜ਼ ਨਹੀਂ ਭਰਨ ਦਿੱਤੇ, ਕੋਈ ਗੱਲ ਨਹੀਂ, ਆਪਾਂ ਫਿਰ ਵੀ ਹਾਰ ਕੇ ਵੀ ਅਕਾਲੀ ਦਲ ਦੇ 15 ਦੇ 15 ਜਿੱਤ ਗਏ ਆ ਔਰ ਅਸੀਂ ਇਹ ਜਿੱਤ ਦਾ ਨਿਸ਼ਾਨ ਹੈ ਜਿਹੜਾ ਉਹ 27 ਨੂੰ ਲਾਗੂ ਕਰ ਦਾਂਗੇ।
ਜੀ। ਜੀ ਬਿਲਕੁਲ, ਲੋਕਤੰਤਰ ਦੇ ਵਿੱਚ ਵੋਟਰ ਵੱਡਾ ਹੁੰਦਾ ਹੈ ਤੇ ਵੋਟਰ ਆਪਣੀ ਤਾਕਤ ਦਾ ਇਸਤੇਮਾਲ ਐਨ ਮੌਕੇ ਤੇ ਕਰਦਾ ਹੈ। ਤੇ ਔਰ 2027 ਦੀ ਗੱਲ ਕੀਤੀ ਹੈ ਕੁਲਵਿੰਦਰ ਸਿੰਘ ਜੀ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜਾ ਵੋਟਰ ਹੈ ਉਹ ਕੀ ਫਤਵਾ ਸੁਣਾਉਂਦਾ ਹੈ। ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਨਗਰ ਕੌਂਸਲ ਚੋਣਾਂ ਮੋਗੇ ਜ਼ਿਲ੍ਹੇ 'ਚ ਜਿਹੜੇ ਜਿਹੜੇ ਕਸਬੇ, ਜਿਹੜੇ ਸ਼ਹਿਰਾਂ 'ਚ ਹੋਣੀਆਂ ਸੀਗੀਆਂ, ਉਸ ਦੇ ਵਿੱਚ 21 ਦਸੰਬਰ ਨੂੰ ਜਿਹੜਾ ਤਮਾਮ ਜਿਹੜੇ ਚੋਣ ਕੇਂਦਰ ਹੈ ਉਹ ਸ਼ਾਂਤ ਨੇ, ਕਿਉਂਕਿ ਕੁਝ ਜਗ੍ਹਾ ਤੇ ਜਿਹੜੇ ਨਾਮਜ਼ਦਗੀਆਂ ਦਾ, ਜਿਵੇਂ ਤੁਹਾਨੂੰ ਬਾਘਾ ਪੁਰਾਣਾ ਦਾ ਕੁਲਵਿੰਦਰ ਸਿੰਘ ਜੀ ਨੇ ਦੱਸਿਆ, ਇਹਨਾਂ ਵੱਲੋਂ ਮਾਣਯੋਗ ਕੋਰਟ ਦੇ ਵਿੱਚ ਵੀ ਗਏ, ਪਰ ਉੱਥੇ ਇਹਨਾਂ ਦਾ ਕੇਸ ਹੈ ਜਿਹੜਾ ਉਹ ਰਿਜੈਕਟ ਕਰ ਦਿੱਤਾ ਗਿਆ। ਤੇ ਇਸ ਵਕਤ ਅਸੀਂ ਬਾਘਾ ਪੁਰਾਣਾ ਦੇ ਸ਼ਹਿਰੀ ਸਾਡੇ ਨਾਲ ਮੌਜੂਦ ਹੈ। ਕੀ ਨਾਮ ਹੈ?
ਮੇਰਾ ਨਾਮ ਸੰਤਰਾਮ ਭੰਡਾਰੀ ਹੈ ਜੀ, Bhandari Watch and TV Centre, Bagha Purana, Mudki Road ਦੀ ਮਾਰਕੀਟ।
ਤੁਸੀਂ ਕੀ ਸੋਚਦੇ ਹੋ ਕਿ ਚੋਣਾਂ ਜਿਹੜੀਆਂ ਨਹੀਂ ਹੋ ਰਹੀਆਂ, ਅੱਜ 21 ਦਸੰਬਰ ਦਾ ਦਿਨ ਦਿੱਤਾ ਗਿਆ ਸੀਗਾ ਤੇ ਉਹ ਚੋਣਾਂ ਨਾ ਹੋਣਾ, ਕਈ ਕਾਰਨ ਦਿੱਤੇ ਗਏ, ਵਿਰੋਧੀ ਧਿਰਾਂ ਨੇ ਦੋਸ਼ ਲਾਏ, ਪਰ ਅਖੀਰ ਨੂੰ ਵੋਟਰ, ਇੱਕ ਵੋਟਰ ਦੇ ਤੌਰ ਤੇ ਤੁਸੀਂ ਕੀ ਸੋਚਦੇ ਹੋ?
ਨਹੀਂ, ਮੈਂ ਤਾਂ ਇਹ ਚਾਹੁੰਦਾ ਹੈਗਾ ਵੀ ਕੋਈ ਵੀ ਸ਼ਹਿਰੀ ਆ, ਕਿਉਂਕਿ ਉਹਦਾ ਵੋਟ ਦਾ ਅਧਿਕਾਰ ਆ, ਚੋਣ ਹੋਣੀ ਚਾਹੀਦੀ ਆ, ਪਾਰਟੀ ਕੋਈ ਵੀ ਜਿੱਤੇ। ਠੀਕ ਹੈ ਜੀ, ਆਪਦਾ ਆਪਦਾ ਪਾਰਟੀ ਜ਼ੋਰ ਲਾਵੇ ਤੇ ਜਿਹੜਾ ਕੋਈ ਚੰਗੇ ਕੰਮ ਕਰੂਗਾ ਜਿੱਤੂਗਾ ਹੀ। ਤੇ ਵੋਟ ਦਾ ਅਧਿਕਾਰ ਜ਼ਰੂਰ ਹੋਣਾ ਚਾਹੀਦਾ, ਚੋਣਾਂ ਹੋਣੀਆਂ ਚਾਹੀਦੀਆਂ ਸੀ, ਹਰ ਇੱਕ ਸ਼ਹਿਰੀ ਨੂੰ ਇਹਦਾ ਵੋਟ ਦਾ ਹੱਕ ਮਿਲਣਾ ਚਾਹੀਦਾ ਸੀ। That's all.
ਜੀ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ ਔਰ ਇਸ ਨੂੰ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰਨਾ ਹੈ। ਸੋ ਮੈਨੂੰ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦਿਓ ਇਜਾਜ਼ਤ।